1984 ਦੀਆਂ ਦੁਖਦਾਈ ਘਟਨਾਵਾਂ ਦੌਰਾਨ ਆਪਣੇ ਪਰਿਵਾਰਕ ਮੈਂਬਰ ਗਵਾਉਣ ਵਾਲੇ ਪਟਿਆਲਾ ਦੇ ਪੀੜਤ ਪਰਿਵਾਰ ਅੱਜ ਦਿੱਲੀ ਲਈ ਰਵਾਨਾ ਹੋਏ। ਪਰਿਵਾਰਾਂ ਨੇ ਐਲਾਨ ਕੀਤਾ ਕਿ ਉਹ ਦਿੱਲੀ ਵਿਖੇ ਜੰਤਰ ਮੰਤਰ ਤੇ ਵੱਡੇ ਰੋਸ ਪ੍ਰਦਰਸ਼ਨ ਕਰਨਗੇ, ਤਾਂ ਜੋ ਕੇਂਦਰ ਸਰਕਾਰ ਤੱਕ ਉਹਨਾਂ ਦੀ ਆਵਾਜ਼ ਪਹੁੰਚ ਸਕੇ। ਪੀੜਤ ਪਰਿਵਾਰਾਂ ਦਾ ਕਹਿਣਾ ਹੈ ਕਿ 40 ਸਾਲ ਬੀਤ ਜਾਣ ਦੇ ਬਾਵਜੂਦ ਉਹਨਾਂ ਨੂੰ ਪੂਰਾ ਇਨਸਾਫ ਨਹੀਂ ਮਿਲਿਆ। ਕਈ ਪਰਿਵਾਰਾਂ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਆਪਣੀਆਂ ਅੱਖਾਂ ਸਾਹਮਣੇ ਮਾਰਿਆ ਜਾਂਦਾ ਦੇਖਿਆ, ਪਰ ਅਜੇ ਤੱਕ ਦੋਸ਼ੀਆਂ ਖਿਲਾਫ ਢੁਕਵੀਂ ਕਾਰਵਾਈ ਨਹੀਂ ਹੋਈ।
ਰਾਮ ਸਿੰਘ, ਸੰਨ 84 ਦਾ ਦੰਗਾ ਪੀੜਤਾਂ ਵਿੱਚੋਂ ਇੱਕ ਹਾਂ। 84 ਵਿੱਚ ਅਸੀਂ ਰਜਿੰਦਰਾ ਪਾਰਕ ਕਲੋਨੀ ਨੇੜੇ ਰੇਲਵੇ ਸਟੇਸ਼ਨ ਰਹਿੰਦੇ ਸੀ। ਜਦੋਂ ਇੰਦਰਾ ਗਾਂਧੀ, ਉਸ ਟਾਈਮ ਦੇ ਪ੍ਰਧਾਨ ਮੰਤਰੀ ਦੀ ਹੱਤਿਆ ਹੋਈ, ਉਸ ਤੋਂ ਬਾਅਦ ਦੰਗੇ ਹੋਏ ਤੇ 2 ਤਰੀਕ ਨੂੰ ਦੰਗਾਈਆਂ ਨੇ, ਕਾਤਲਾਂ ਨੇ ਮੇਰੇ ਪਰਿਵਾਰ ਨੂੰ ਕਤਲ ਕਰਤਾ। ਨਾਲ ਮੇਰੇ ਚਾਚਾ ਜੀ ਦੇ ਤਿੰਨ ਬੱਚੇ, ਨਾਲੇ ਮੇਰੇ ਗੁਆਂਢ 'ਚ ਤਿੰਨ ਫੈਮਲੀਆਂ ਸੀਗੀਆਂ ਅਸੀਂ ਉੱਥੇ। ਮੇਰੇ ਪਰਿਵਾਰ ਦੇ 6 ਮੈਂਬਰ ਸੀਗੇ, ਮੇਰੀ ਭੈਣ, ਤਿੰਨ ਭਰਾ, ਮਦਰ ਤੇ ਫਾਦਰ। ਅਸੀਂ ਕਿਵੇਂ ਨਾ ਕਿਵੇਂ ਉੱਥੋਂ ਲੁਕ ਲੁਕਾ ਕੇ, ਇੱਕ ਮੈਂ ਬਚਿਆ ਰਾਮ ਸਿੰਘ ਤੇ ਇੱਕ ਪਰਮਜੀਤ ਸਿੰਘ ਗੁਆਂਢੀਆਂ ਦਾ, ਤੇ ਚਾਚੀ ਸਾਡੀ ਇੱਕ ਅਮਰਜੀਤ ਕੌਰ, ਜਿਹੜੀ ਹੁਣ ਇਸ ਦੁਨੀਆ 'ਚ ਨਹੀਂ ਹੈ, ਉਹ ਭੀੜ ਦੇ ਨਾਲ ਇੱਧਰ ਉੱਧਰ ਹੋ ਗਏ।
ਦੇਖੋ, ਲਗਾਤਾਰ ਸਰਕਾਰਾਂ ਇਸ ਦੇ ਉੱਪਰ ਸਿਆਸਤ ਖੇਡਦੀਆਂ ਆਉਂਦੀਆਂ 1984 ਦੰਗਾ ਪੀੜਤਾਂ ਦੇ ਉੱਪਰ।
ਜੀ।
ਪਰ ਕਾਰਨ ਕੀ ਹੈ ਕਿ ਸੁਣਵਾਈ ਨਹੀਂ ਹੋ ਪਾ ਰਹੀ, ਕਿ ਇਨਸਾਫ ਨਹੀਂ ਮਿਲ ਪਾ ਰਿਹਾ?
ਇਨਸਾਫ ਅਜੇ ਤੱਕ ਤਾਂ ਕੋਹਾਂ ਦੂਰ ਬੈਠੇ ਹਾਂ। ਹੁਣ 42 ਸਾਲ ਬਾਅਦ ਨਾਇਬ ਸੈਣੀ ਸਰਕਾਰ ਨੇ, ਸਾਨੂੰ ਅਖਬਾਰਾਂ ਰਾਹੀਂ ਪਤਾ ਲੱਗਿਆ ਕਿ ਵੀ 84 ਦੇ ਦੰਗਾ ਪੀੜਤਾਂ ਨੂੰ ਸਰਕਾਰੀ ਨੌਕਰੀ ਦੇਵਾਂਗੇ। ਸਰਕਾਰੀ ਨੌਕਰੀ ਦੇਣ ਦੇ ਵਿੱਚ ਇਹਨਾਂ ਨੇ ਸਾਡੇ ਤੋਂ ਫਾਰਮ ਵਗੈਰਾ ਭਰਾ ਲਏ। ਫਾਰਮ ਭਰਾ ਕੇ ਸਾਨੂੰ ਫੋਨ ਵੀ ਆਇਆ ਵੀ ਤੁਸੀਂ 24 ਦਸੰਬਰ ਨੂੰ ਇੱਥੇ ਪਹੁੰਚੋ ਪੰਚਕੂਲਾ। ਪੰਚਕੂਲੇ ਸੀਗੀ ਇਹਨਾਂ ਦੀ ਰੈਲੀ। ਮਾਨਯੋਗ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਤੇ ਸਾਡੇ ਉੱਥੇ ਆਪਣੇ ਬਾਬਾ ਜੀ ਸੀਗੇ ਦਾਦੂਵਾਲ ਜੀ, ਬਾਬਾ ਦਾਦੂਵਾਲ ਜੀ ਸੀਗੇ, ਸੈਣੀ, ਸੀਐਮ ਸੈਣੀ ਵੀ ਸੀ। ਵੀ ਉੱਥੇ ਇੱਕ ਇਕੱਠ ਦਿਖਾਉਣ ਦੇ ਵਾਸਤੇ ਸਾਨੂੰ ਬੁਲਾਇਆ ਗਿਆ ਕਿ ਵੀ ਤੁਸੀਂ ਆਪਣੇ ਪਰਿਵਾਰ ਸਮੇਤ ਆਉਣਾ ਹੈ। ਤੇ ਅਸੀਂ ਉੱਥੇ ਗਏ ਵੀ। ਉੱਥੇ ਜਾ ਕੇ ਸਾਨੂੰ ਆ ਇੱਕ ਦੇਤਾ ਹੈਗਾ ਹਰਿਆਣਾ ਕੌਸ਼ਲ ਰੋਜ਼ਗਾਰ ਨਿਗਮ ਲਿਮਟਿਡ, ਜਿਹੜਾ ਇਹਨਾਂ ਨੇ ਬਣਾਇਆ ਹੈ, ਜਿਹੜਾ ਕਿ ਕੰਟਰੈਕਚੁਅਲ ਬੇਸਿਸ ਤੇ ਹੈ। ਤੇ ਹੁਣ ਸਾਡੇ ਬੱਚੇ ਐਮਕਾਮ, ਬੀਕਾਮ, ਐਮਟੈਕ, ਬੀਟੈਕ ਕੀਤੇ ਹੋਏ, ਉਹਨਾਂ ਨੂੰ ਇੱਕ ਕਲਰਕ ਦੀ ਡੀਸੀ ਰੇਟਾਂ ਤੇ ਇਹਨਾਂ ਨੇ ਅਪਾਇੰਟਮੈਂਟ ਲੈਟਰ ਦਿੱਤਾ, ਜਿਹੜਾ ਕਿ ਕੰਟਰੈਕਚੁਅਲ ਬੇਸਿਸ ਤੇ 18,000 ਤੋਂ ਲੈ ਕੇ 25,000 ਤੱਕ ਦੀ ਉਹਨਾਂ ਦੀ ਸੈਲਰੀ ਹੈ। ਉਸ ਤੋਂ ਬਿਨਾਂ ਕੋਈ ਨਹੀਂ ਹੈ, ਜਿਹਦਾ ਕਿ ਵੱਧ ਤੋਂ ਵੱਧ 21,000 ਦੇ ਸਰਵਿਸ ਦਿੱਤੀ ਹੈਗੀ ਹੈ। 25,000 ਵਾਲਾ ਕੋਈ ਇਹੋ ਜਿਹਾ ਨਹੀਂ ਸੀਗਾ ਉੱਥੇ।
ਸੰਤੁਸ਼ਟੀ ਨਹੀਂ ਹੈ, ਮਜ਼ਾਕ
ਨਹੀਂ, ਇਹ ਬਿਲਕੁਲ ਸਾਡੇ 42 ਸਾਲ ਬਾਅਦ ਸਾਡੇ ਜ਼ਖਮਾਂ ਨੂੰ ਕੁਰੇਦਿਆ ਗਿਆ ਹੈ। ਮੈਂ ਤਾਂ ਇਹੀ ਕਹਾਂਗਾ, ਕਿਉਂਕਿ ਇਹਨਾਂ ਨੇ ਦਿਆ ਤਾਂ ਕੁਝ ਨਹੀਂ। 2006 ਤੋਂ ਮਨਮੋਹਨ ਸਰਕਾਰ ਨੇ ਚਿੱਠੀ ਕੱਢੀ ਹੋਈ ਹੈ, ਲੇਕਿਨ ਅਜੇ ਤੱਕ ਉਹ ਚਿੱਠੀ ਇਹਨਾਂ ਨੇ ਲਾਗੂ ਨਹੀਂ ਕੀਤੀ। ਹੁਣ ਜਦੋਂ ਆਪਣਾ ਦਿੱਲੀ ਹਾਈ ਕੋਰਟ ਨੇ ਆਰਡਰ ਕੀਤੇ ਇਸ ਚਿੱਠੀ ਰਾਹੀਂ, ਤੇ ਉਹਨਾਂ ਨੇ ਉਹਨਾਂ ਨੂੰ ਸਰਕਾਰੀ ਨੌਕਰੀ ਦੇਤੀ ਦਿੱਲੀ ਦੰਗਾ ਪੀੜਤਾਂ ਨੂੰ, ਉਹ ਜੁਆਇਨ ਵੀ ਕਰ ਚੁੱਕੇ ਆ। ਇਸੇ ਤਰ੍ਹਾਂ ਯੂਪੀ ਨੇ, ਐਮਪੀ ਨੇ, ਸਭ ਨੇ ਪੱਕੀਆਂ ਨੌਕਰੀਆਂ ਦਿੱਤੀਆਂ। ਤੇ ਸਾਨੂੰ ਇਹਨਾਂ ਨੇ ਉੱਥੇ ਬੁਲਾ ਕੇ ਸਾਰਾ ਦਿਨ ਕੋਝਾ ਮਜ਼ਾਕ ਸਾਡੇ ਨਾਲ ਇੱਕ ਕਿਸਮ ਦਾ ਕੀਤਾ। ਸਵੇਰੇ 11 ਵਜੇ ਬੁਲਾ ਕੇ ਸਾਨੂੰ ਸਾਰਾ ਦਿਨ ਉੱਥੇ ਬਿਠਾ ਕੇ ਰੱਖਿਆ ਤੇ ਸ਼ਾਮ ਨੂੰ 6:30, 7 ਵਜੇ ਉੱਥੇ ਜਾ ਕੇ ਇੱਕ ਚਾਰ ਪੰਜ ਬੰਦਿਆਂ ਨੂੰ ਲੈਟਰ ਦੇ ਕੇ, ਫੋਟੋਆਂ ਖਿਚਾ ਕੇ ਵਾਹ ਵਾਹ ਖੱਟੀ ਤੇ ਬਾਅਦ ਚ ਸਾਨੂੰ ਫੇਰ ਬੱਸਾਂ 'ਚ ਭਰ ਕੇ ਉੱਥੇ ਲਿਆਏ ਕਿਸਾਨ ਭਵਨ ਪੰਚਕੂਲੇ। ਕਿਸਾਨ ਭਵਨ ਜਾ ਕੇ ਫਿਰ ਉਹਨਾਂ ਨੇ ਜੀ ਇਕੱਲੇ ਇਕੱਲੇ ਤੋਂ ਸਾਈਨ ਕਰਾ ਕੇ, ਕਈਆਂ ਨੇ ਤਾਂ ਉੱਥੇ ਸਿੱਟ ਕੇ ਵੀ ਆ ਗਏ ਵੀ ਅਸੀਂ ਨਹੀਂ, ਸਾਨੂੰ ਨਹੀਂ ਇਹ ਨੌਕਰੀ ਚਾਹੀਦੀ।
ਜਿਹੜਾ ਹੁਣ ਦਿੱਲੀ ਦੇ ਵਿੱਚ ਸੰਘਰਸ਼ ਹੈ, ਕੀ ਲੱਗਦਾ ਉਸ ਦੇ ਨਾਲ ਕੋਈ ਆਵਾਜ਼ ਬੁਲੰਦ ਹੋਏਗੀ, ਕੋਈ ਸਰਕਾਰ ਦੇ ਕੰਨਾਂ 'ਚ ਜੂੰ
ਦੇਖੋ, ਅਸੀਂ ਸੰਤ ਸੀਚੇਵਾਲ ਜੀ ਹੈ ਜਿਹੜੇ ਸਾਡੇ ਰਾਜ ਸਭਾ ਮੈਂਬਰ ਵੀ ਹੈ, ਅਸੀਂ ਉਹਨਾਂ ਨੂੰ ਮਿਲੇ ਪਿਛਲੇ ਦਿਨੀ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਵੀ ਮੈਂ ਸੰਸਦ 'ਚ ਤੁਹਾਡੀ ਆਵਾਜ਼ ਚੁੱਕੂੰਗਾ ਤੇ ਤੁਹਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਹੈਗਾ, ਇਹ ਇਨਸਾਫ ਦਿਵਾਉਣ 'ਚ ਤੁਹਾਡੀ ਮਦਦ ਕਰਾਂਗਾ। ਐਂ ਤਾਂ ਸਾਡੇ ਨਾਲ ਕਈ ਰਾਜਸੀ ਪਾਰਟੀਆਂ ਜਿਹੜੇ ਵਿਰੋਧੀ ਧਿਰਾਂ ਹੈ, ਉਹ ਕੰਟੈਕਟ ਕਰ ਰਹੀਆਂ, ਕਿਸਾਨ ਯੂਨੀਅਨਾਂ ਵੀ ਸਾਡੇ ਨਾਲ ਕੰਟੈਕਟ ਕਰ ਰਹੀਆਂ ਵੀ ਅਸੀਂ ਤੁਹਾਡੇ ਨਾਲ ਮੋਢੇ ਤੇ ਮੋਢਾ ਲਾ ਕੇ ਖੜਨ ਨੂੰ ਤਿਆਰ ਹਾਂ, ਪਰ ਅਸੀਂ ਇਸ ਲੈਵਲ ਦਾ ਹਜੇ ਕਰਨ ਦੇ ਮੂਡ 'ਚ ਨਹੀਂ ਆ, ਕਿਉਂਕਿ ਆਪਾਂ ਦੇਖ ਹੀ ਚੁੱਕੇ ਹਾਂ ਵੀ 2 ਸਾਲ ਧਰਨਾ ਲਾ ਕੇ ਕਿਸਾਨ ਯੂਨੀਅਨਾਂ ਦਾ ਕੀ ਹਾਲ ਹੋਇਆ ਸੀ। ਉਨੀ ਨਾ ਸਾਡੇ 'ਚ ਤਾਕਤ ਹੈਗੀ ਹੈ, ਨਾ ਸਾਡੇ 'ਚ ਹਿੰਮਤ ਹੈ। ਹੁਣ ਅਸੀਂ ਇੰਨੀਆਂ ਇੰਨੀਆਂ ਦਵਾਈਆਂ ਖਾ ਰਹੇ ਹਾਂ, ਬੀਪੀ ਸ਼ੂਗਰ ਦੇ ਮਰੀਜ਼ ਹਾਂ ਤੇ ਹਾਰਟ ਦੇ ਮਰੀਜ਼ ਹੋਏ ਪਏ ਹਾਂ। ਅੱਧੇ ਤਾਂ ਵਿਚਾਰੇ ਇਹ ਇਨਸਾਫ ਦੀ ਉਡੀਕ ਕਰਦੇ ਕਰਦੇ ਚੱਲ ਬਸੇ। ਹੁਣ ਜੇ ਸਾਡੇ ਬੱਚੇ, ਸਾਨੂੰ ਲੱਗਦਾ ਹੈ ਕਿ ਵੀ ਸਾਡਾ ਬੱਚਾ ਹੀ ਕੋਈ ਸੈੱਟ ਹੁੰਦਾ ਹੈ, ਤਾਂ ਉਹਦੇ ਨਾਲ ਵੀ ਇਹਨਾਂ ਨੇ ਇਹ ਕੰਟਰੈਕਚੁਅਲ ਬੇਸ ਤੇ ਸਰਵਿਸ ਦੇ ਕੇ, ਜਿਨ੍ਹਾਂ ਕੇ ਵਿੱਚੋਂ ਦੋ ਬੰਦਿਆਂ ਨੇ ਸਿਰਫ ਜੁਆਇਨ ਕੀਤਾ। ਇੱਕ ਲੇਡੀ ਹੈਗੀ ਆ ਉੱਥੇ, ਉਹ ਵਿਚਾਰੀ 6ਵੀਂ 7ਵੀਂ ਪਾਸ ਹੈ ਤੇ ਉਹਨੂੰ ਪੀਅਨ ਦੀ ਨੌਕਰੀ ਦਿੱਤੀ ਹੈ ਤੇ ਉਹਨਾਂ ਨੂੰ ਰੱਖਿਆ ਹੈਗਾ ਉਹ ਬੱਚੇ ਸਾਂਭਣ ਵਾਸਤੇ।
ਕੁਮਾਰ ਅਫਸਰ ਜੀ।
ਕਿਹਦਾ ਨਾਮ ਹੈ ਜੀ?
ਰਕੇਸ਼ ਕੁਮਾਰ ਅਫਸਰ।
ਰਕੇਸ਼ ਕੁਮਾਰ ਅਫਸਰ ਹੈ ਕੋਈ ਉਹਨਾਂ ਦਾ, HCS। ਉਹਨਾਂ ਨੇ ਉਹਦੀ ਡਿਊਟੀ ਲਾਈ ਹੈ, ਸਵੇਰੇ 8 ਵਜੇ ਤੋਂ ਤੂੰ ਮੇਰਾ ਬੱਚਾ ਸਾਂਭਣਾ ਤੇ ਸ਼ਾਮ ਨੂੰ 8 ਵਜੇ, 9 ਵਜੇ ਉਹਨੂੰ ਛੱਡਦੇ ਆ। ਤੇ ਉਹ ਵੀ ਦੁਖੀ ਹੋ ਕੇ ਵਿਚਾਰੀ ਛੱਡ ਗਈ।
ਛੱਡ
ਵੀ ਕਹਿੰਦੇ ਕੋਈ ਛੁੱਟੀ ਨਹੀਂ, ਜਿਸ ਦਿਨ ਛੁੱਟੀ ਮਾਰੇਂਗੀ ਉਸ ਦਿਨ ਹੀ ਤੇਰੀ ਤਨਖਾਹ ਘਟੇਗੀ। ਇੰਨਾ ਬੁਰਾ ਹਾਲ। ਇੱਕ ਕੁੜੀ ਇਹੋ ਜਿਹੀ ਹੈ ਜਿਹਨੇ ਆਪਣੇ ਮਤਲਬ ਉਹ ਬੀਜੇਪੀ ਨਾਲ ਸੰਬੰਧਿਤ ਹੈ, ਵੀ ਉਹਨਾਂ ਨੂੰ ਹੱਲਾਸ਼ੇਰੀ ਦੇਣ ਕਰਕੇ ਉਹਨੇ ਜੁਆਇਨ ਕੀਤਾ, ਹੋਰ ਕਿਸੇ ਨੇ ਜੁਆਇਨ ਨਹੀਂ ਕੀਤਾ। ਜਿਹਨੇ
ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ, ਜਿਹੜਾ ਹੁਣ ਕੱਲ੍ਹ ਦਾ ਸੰਘਰਸ਼ ਹੈ, ਕੀ ਉਹਦੇ ਨਾਲ ਕੋਈ ਫਰਕ ਪਏਗਾ ਸਰਕਾਰ ਦੇ ਉੱਪਰ?
ਦੇਖੋ ਜੀ, ਅਸੀਂ ਸਿੱਖ ਨਸਲ ਦੇ ਪੀੜਤ ਜੋ ਵੱਖ-ਵੱਖ ਸਟੇਟਾਂ 'ਚ ਰਹਿੰਦੇ ਆ, ਅਸੀਂ ਵੱਡੀ ਗਿਣਤੀ ਦੇ ਵਿੱਚ 12 ਤੋਂ 2 ਵਜੇ ਤੱਕ ਗੁਰਦੁਆਰਾ ਬੰਗਲਾ ਸਾਹਿਬ ਅਰਦਾਸ ਕਰਕੇ ਜੰਤਰ ਮੰਤਰ ਸੰਸਦ ਭਵਨ ਵੱਲ ਕੂਚ ਕਰਾਂਗੇ 12 ਫਰਵਰੀ ਨੂੰ। ਪਰ ਸਾਨੂੰ ਉਮੀਦ ਜ਼ਰੂਰ ਆ ਵੀ ਤੁਹਾਡੇ ਮੀਡੀਏ ਰਾਹੀਂ ਸਾਡੀ ਜਿਹੜੀ ਆਵਾਜ਼ ਆ, ਉਹ ਸਰਕਾਰ ਤੱਕ ਪਹੁੰਚੂਗੀ। ਸਾਨੂੰ ਆਸ ਆ ਵੀ ਸਰਕਾਰ ਉਹ ਤੇ ਮੁੜ ਵਿਚਾਰ ਕਰੂਗੀ ਔਰ ਪੀੜਤਾਂ ਨੂੰ ਇਨਸਾਫ ਦੇਵੇਗੀ। ਔਰ ਸਾਡਾ ਵੀ ਇੱਕ ਤਹੱਈਆ ਕੀਤਾ ਹੋਇਆ ਹੁਣ ਚੱਲ ਸਿੱਖ ਇਨਸਾਫ ਕਮੇਟੀ ਦਾ ਵੀ ਅਸੀਂ ਹੁਣ ਟਿਕ ਕੇ ਨਹੀਂ ਬੈਠਾਂਗੇ, ਚਾਹੇ ਸਾਨੂੰ ਮਰਨ ਵਰਤ ਸੰਘਰਸ਼ ਸ਼ੁਰੂ ਕਰਨਾ ਪਵੇ, ਚਾਹੇ ਸਿੱਖ ਧਰਮ ਮਰਨ ਵਰਤ ਨੂੰ ਮਨਾਹੀ ਆ ਸਿੱਖ ਰਹਿਤ ਮਰਯਾਦਾ ਮੁਤਾਬਕ, ਪਰ ਅਸੀਂ ਇਹਨੂੰ ਵਰਲਡ ਲੈਵਲ ਤੇ ਸੰਘਰਸ਼ ਨੂੰ ਲਿਜਾਣ ਲਈ ਰਾਸ਼ਟਰੀ ਜਾਂ ਅੰਤਰਰਾਸ਼ਟਰੀ ਪੱਧਰ ਤੇ ਸਾਨੂੰ ਇਹੋ ਜਿਹੀਆਂ ਜਾਂ ਬਹੁਤ ਸਾਰੇ ਪੀੜਤ ਆ ਜਿਹੜੇ ਕਹਿੰਦੇ ਵੀ ਅਸੀਂ ਤਾਂ ਆਪਦੇ ਮਾਂ ਪਿਓ ਨੂੰ ਸਾਹਮਣੇ ਮਰਦੇ ਵੇਖਿਆ ਹੋਣਾ, ਆਪਦੇ ਬੱਚਿਆਂ ਨੂੰ ਅਸੀਂ ਇੰਨਾ ਦੁਖੀ ਮਰਦੇ ਨਹੀਂ ਵੇਖਣਾ ਚਾਹੁੰਦੇ। ਅਸੀਂ ਕਹਿੰਦੇ ਹੁਣ ਸੰਘਰਸ਼ ਲਈ ਤਿਆਰ ਹਾਂ, ਬਾਹਲੀਆਂ ਮੀਟਿੰਗਾਂ ਦਾ ਕੋਈ ਫਾਇਦਾ ਨਹੀਂ। ਜੋ ਵੀ ਅਸੀਂ ਅਗਲੇ 12 ਫਰਵਰੀ ਤੋਂ ਬਾਅਦ ਤੁਹਾਨੂੰ ਪਟਿਆਲੇ ਵਿਖੇ ਹੀ ਸੰਘਰਸ਼ ਦੀ ਰੂਪਰੇਖਾ ਦੱਸਾਂਗੇ। ਅਸੀਂ ਗੁਪਤ ਤੌਰ ਤੇ ਬਣਾਈ ਹੋਈ ਆ, ਜੋ ਅਸੀਂ ਸਾਰੀਆਂ ਹਮ ਖਿਆਲੀ ਜਥੇਬੰਦੀਆਂ ਨਾਲ ਉਹਨਾਂ ਰਲ ਕੇ ਜਿਹੜਾ ਅਗਲਾ ਅੰਦੋਲਨ ਆ, ਉਹ ਵੱਡੇ ਪੱਧਰ ਤੇ ਹੋਊਗਾ, ਜਿਹਦੀ ਸਰਕਾਰ ਜ਼ਿੰਮੇਵਾਰ ਹੋਊਗੀ, ਕਿਉਂਕਿ ਸੰਘਰਸ਼ ਰਾਹੀਂ ਅੱਗੇ ਅਸੀਂ ਜਿਹੜਾ ਟੀਪੀ ਗਰਗ ਦਾ 22 ਕਰੋੜ ਰੁਪਈਆ ਸੀਗਾ, ਉਹ ਵੀ 6 ਮਹੀਨੇ ਇਹਨਾਂ ਨੇ ਨਹੀਂ ਦਿੱਤਾ। 6 ਮਹੀਨੇ ਬਾਅਦ ਹੀ ਚੰਡੀਗੜ੍ਹ ਸੰਘਰਸ਼ ਕੀਤਾ ਖੱਟਰ ਸਰਕਾਰ ਦੇ ਖਿਲਾਫ ਤੇ ਸਾਨੂੰ ਹਫ਼ਤੇ ਜਾਰੀ ਕਰਤਾ। 14 ਕਮਿਸ਼ਨ ਬਣੇ ਆ ਦਿੱਲੀ ਤੇ ਵੱਖ-ਵੱਖ ਥਾਈਂ, ਪਰ ਸਾਨੂੰ ਮਾਣ ਆ ਹੁਣ ਚਿਰ ਸਿੱਖ ਇਨਸਾਫ ਕਮੇਟੀ ਨੂੰ ਇੱਕੋ ਇੱਕ ਵਰਲਡ ਲੈਵਲ ਤੇ ਕਮਿਸ਼ਨ ਆ 1984 ਪੀੜਤ ਪਰਿਵਾਰਾਂ ਨੂੰ, ਜਿਹੜਾ ਕਿ ਲਾਗੂ ਵੀ ਹੋਇਆ ਔਰ ਮੁਆਵਜ਼ਾ ਵੀ ਮਿਲਿਆ, ਮਲ੍ਹਮ ਪੱਟੀ ਦਾ ਕੰਮ ਕੀਤਾ। ਹੋਰ ਸਾਰੇ ਕਮਿਸ਼ਨ ਇਹਨਾਂ ਨੇ ਧੂੜ ਫਾਈਲਾਂ ਬੰਦ ਕਰਤੀਆਂ। ਹਜੇ ਵੀ ਕੋਈ ਸਪੈਸ਼ਲ ਐਸਟੀਆਈ ਚੱਲੀ ਜਾਂਦੀ ਆ ਦਿੱਲੀ ਦੇ ਵਿੱਚ, ਜੋ ਕਿ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਬਰਾਬਰ ਆ। ਕੋਈ ਵੀ ਧਾਰਮਿਕ ਜਥੇਬੰਦੀਆਂ ਜਾਂ ਵੱਡੀਆਂ ਵੱਡੀਆਂ ਅਹੁਦੇ ਆ, ਉਹ ਡੀਂਗਰਾਂ ਮਾਰੀ ਜਾਂਦੇ ਆ। ਜੋ ਕਿ ਸੱਜਣ ਕੁਮਾਰ ਵੀ ਜੋ ਬਰੀ ਹੋਇਆ, ਉਹ ਵੀ ਸਾਡੇ ਜੋ ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਆ, ਉਹਨਾਂ ਦੀ ਅਣਗਹਿਲੀ ਕਰਕੇ ਹੋਇਆ। ਇਹਨਾਂ ਨੇ ਉਹ ਫਾਈਲਾਂ ਤੇ ਗੌਰ ਨਹੀਂ ਕੀਤੀ। ਔਰ ਕੋਹਲੀ ਦੀ ਅੰਤਮ ਸਮੇਂ ਗਵਾਹੀ ਕਰਾਉਣੀ ਸੀ, ਜੋ ਉਹਦੀ ਅੱਖਾਂ ਸਾਹਮਣੇ ਹੋਇਆ ਸੀ, ਉਹਦੀ ਗਵਾਹੀ ਕਰਾਈ ਨਹੀਂ ਗਈ, ਜਾਂ ਕਿ ਉਹਦਾ ਬਰੀ ਹੋਣਾ ਨਿਸ਼ਚਿਤ ਆ, ਪਰ ਸੱਜਣ ਕੁਮਾਰ ਅਜੇ ਅੰਦਰ ਹੀ ਰਹੂਗਾ, ਕਿਉਂਕਿ ਗੁਰੂ ਸਾਹਿਬ ਦੇ ਅਨੁਸਾਰ ਵੀ ਉਹ ਤੇ ਸੱਤ ਕੇਸ ਆ, ਇੱਕ ਅੱਧੇ ਕੇਸ ਤੋਂ ਬਰੀ ਹੋਇਆ, ਹਜੇ ਉਹ ਬਾਹਰ ਨਹੀਂ ਆਉਂਦਾ। ਇਸੇ ਤਰ੍ਹਾਂ ਅਸੀਂ ਕਹਿੰਦੇ ਜਿਹੜੇ ਹਰਿਆਣੇ ਦੇ ਦੋਸ਼ੀ ਆ, ਉਹਨਾਂ ਨੂੰ ਵੀ ਸਲਾਖਾਂ ਪਿੱਛੇ ਦੇ ਦਿੱਤਾ ਜਾਵੇ। ਜਿਵੇਂ ਰਾਮ ਸਿੰਘ ਨੇ ਦੱਸਿਆ ਵੀ 65 ਸਾਲ ਦੇ, 68 ਸਾਲ ਦੇ ਹੋ ਗਏ ਆ, ਜੋ ਉਸ ਸਮੇਂ ਦੇ ਦ੍ਰਿਸ਼ ਨੂੰ ਹੀ ਵੇਖਦੇ ਆ ਤੇ ਅੱਜ ਵੀ ਬੀਪੀ ਵਾਲੀਆਂ ਗੋਲੀਆਂ ਖਾਂਦੇ ਆ, ਗਹਿਰੇ ਸਦਮੇ ਵਿੱਚ ਆ, ਗੁਰਬਤ ਦੀ ਜ਼ਿੰਦਗੀ ਜਿਉਣ ਲਈ ਮਜਬੂਰ ਆ। ਪਰ ਸਰਕਾਰਾਂ ਬਿਨਾਂ ਟੀਵੀ ਤੋਂ ਬੋਲਣ ਲਈ, ਬਿਨਾਂ ਵੱਡੇ ਵੱਡੇ ਬੋਰਡ ਤੇ ਮਸ਼ਹੂਰੀਆਂ ਕਰਨ ਤੋਂ ਇਲਾਵਾ ਪੀੜਤਾਂ ਨੂੰ ਇਨਸਾਫ ਨਹੀਂ ਦੇ ਰਹੀ। ਹੁਣ ਅਸੀਂ ਸੰਘਰਸ਼ ਦੇ ਰੂਪ ਵਿੱਚ ਇੱਕ ਸਰਕਾਰਾਂ ਨੂੰ ਤਾੜਨਾ ਕਰਦੇ ਹਾਂ। ਹੁਣ ਅਸੀਂ ਟਿਕ ਕੇ ਨਹੀਂ ਬੈਠਾਂਗੇ। ਅਸੀਂ ਵੱਡੀ ਪੱਧਰ ਤੇ ਚਾਹੇ ਮਰਨ ਵਰਤ ਆ, ਚਾਹੇ ਲਗਾਤਾਰ ਅਸੀਂ ਜਿਹੜਾ ਹਰਿਆਣੇ ਦੇ ਮੁੱਖ ਮੰਤਰੀ ਮੂਹਰੇ ਬਹਿਣਾ, ਜਾਂ ਜਿਹੜਾ ਵੀ ਅਗਲਾ ਸੈਸ਼ਨ ਹੋਊਗਾ ਕੇਂਦਰ ਦੇ ਵਿੱਚ, ਉਸ ਤੇ ਅਸੀਂ ਵੱਡੇ ਮੁਜ਼ਾਹਰੇ ਹਰ ਵਾਰੀ ਕਰਦੇ ਰਵਾਂਗੇ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ।
ਠੀਕ ਹੈ ਜੀ।
ਦਾਸ ਹੋਣ ਚਿੱਲੜ ਸਿੱਖ ਇਨਸਾਫ ਕਮੇਟੀ 1984 ਹਰਿਆਣਾ ਦਾ ਮੁੱਖ ਸੇਵਾਦਾਰ ਦਰਸ਼ਨ ਸਿੰਘ ਘੋਲੀਆ, ਜੋ ਕਿ ਲੰਬੇ ਸਮੇਂ ਤੋਂ ਕਾਨੂੰਨੀ ਕਾਰਵਾਈ ਤੇ ਚਾਰਾਜੋਈ ਰਾਹੀਂ ਪੀੜਤਾਂ ਦੇ ਸਹਿਯੋਗ ਨਾਲ, ਮੌਕੇ ਦੇ ਚਸ਼ਮਦੀਦ ਗਵਾਹਾਂ ਦੇ ਸਹਿਯੋਗ ਨਾਲ ਲੰਬੇ ਸਮੇਂ ਤੋਂ ਮਾਣਯੋਗ justice High Court, Supreme Court, Rewari ਜ਼ਿਲ੍ਹੇ ਗੁੜਗਾਉਂ ਵਿਖੇ ਕੇਸਾਂ ਦੀ ਪੈਰਵਾਈ ਕਰ ਰਹੇ ਹਾਂ।
ਜੀ, ਅੱਜ ਹੁਣ ਜਿਹੜਾ ਸੰਘਰਸ਼ ਲੈ ਕੇ ਆ ਰਿਹਾ, ਕਿੱਥੇ ਮੋਰਚਾ ਕੱਢਣ ਜਾ ਰਹੇ ਹੋ, ਕੀ ਉਹਦੇ ਤੇ ਪ੍ਰਬੰਧ?
ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ 42 ਸਾਲਾਂ ਹੋ ਗਏ ਆ, 42 ਸਾਲਾਂ ਬਾਅਦ ਵੀ ਸਿੱਖ ਪੀੜਤ ਇਨਸਾਫ ਤੋਂ ਕੋਹਾਂ ਦੂਰ ਹਨ। ਬਹੁਤ ਸਾਰੇ ਪੀੜਤ ਪਰਿਵਾਰ ਇਨਸਾਫ ਨੂੰ ਉਡੀਕਦੇ ਉਡੀਕਦੇ ਰੱਬ ਨੂੰ ਪਿਆਰੇ ਹੋ ਗਏ ਹਨ। ਪਰ 2 ਨਵੰਬਰ, 1 ਨਵੰਬਰ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਜੋ ਵੀ ਇੱਕ ਸਾਜ਼ਿਸ਼ ਰਾਹੀਂ ਸਿੱਖ ਕਤਲੇਆਮ, ਸਿੱਖ ਨਸਲਕੁਸ਼ੀ ਕੀਤੀ ਗਈ ਆ, ਸਭ ਤੋਂ ਪਹਿਲਾਂ ਗੁੜਗਾਉਂ ਦੇ ਵਿੱਚ 297 ਘਰਾਂ ਨੂੰ ਸਾੜ ਫੂਕ ਕੇ, ਲੁੱਟ ਪੁੱਟ ਕੇ ਤੇ ਸਿੱਖਾਂ ਦੀਆਂ ਛੇ ਫੈਕਟਰੀਆਂ, ਇਹ ਅੱਡੋ ਅੱਡੀ ਜੋ ਦੁਕਾਨਾਂ ਸੀ, ਉਹਨਾਂ ਨੂੰ ਵੀ ਸਾੜ ਫੂਕ ਕੇ ਗਿਣੀ ਮਿਥੀ ਯੋਜਨਾ ਰਾਹੀਂ 30 ਸਿੱਖਾਂ ਦਾ ਉਹਨਾਂ ਦੇ ਬੱਚਿਆਂ ਸਾਹਮਣੇ, ਭੈਣਾਂ ਸਾਹਮਣੇ ਕਤਲੇਆਮ ਕੀਤਾ ਗਿਆ। ਇਸੇ ਤਰ੍ਹਾਂ ਪਟੌਦੀ ਸ਼ਹਿਰ ਦੇ ਵਿੱਚ 17 ਸਿੱਖਾਂ ਦਾ ਕਤਲ ਕੀਤਾ ਗਿਆ ਤੇ ਜੋ ਸਿੱਖਾਂ ਦੀਆਂ ਘਰਾਂ ਸੀ ਜਾਂ ਬਹੂ ਬੇਟੀਆਂ ਦੀ ਬੇਇੱਜ਼ਤ ਲੁੱਟੀ ਗਈ। ਬੁਰੀ ਤਰ੍ਹਾਂ ਇੱਕ ਸੋਚੀ ਸਮਝੀ ਸਾਜ਼ਿਸ਼ ਸੀ, ਜਿਸ ਵਿੱਚ ਉਹਨਾਂ ਕੋਲ ਇੱਕ ਪੈਟਰੋਲ, ਇੱਕ ਪਾਊਡਰ ਸੀਗਾ, ਜਿੱਥੇ ਉਹ ਮਾਰਦੇ ਸੀਗੇ, ਉੱਥੇ ਇੱਕਦਮ ਅੱਗ ਲੱਗ ਜਾਂਦੀ ਸੀਗੀ। ਇਸੇ ਤਰ੍ਹਾਂ ਹੇਲੀ ਮੰਡੀ ਤੇ ਇੱਕ ਬਹੁਤ ਪਿੰਡ ਜੋ ਸਿੱਖਾਂ ਦੀ ਢਾਣ ਸੀ ਹੋਣ ਚਿੱਲੜ, ਉਹ ਪਹਿਲਾਂ 1947 ਦੇ ਵਿੱਚ ਮੁੜ ਵਸੇਬਾ ਕਰਕੇ ਪਾਕਿਸਤਾਨ ਤੋਂ ਆਏ ਸੀ ਔਰ ਸਿੱਖਾਂ ਦੀ ਹੱਸਦੀ ਵਸਦੀ ਢਾਣੀ ਸੀ। ਬਹੁਤ ਗੁਰਬਖਸ਼ ਸਿੰਘ, ਕਰਤਾਰ ਸਿੰਘ, ਉੱਤਮ ਸਿੰਘ, ਜੋ ਵੀ ਉੱਥੇ ਵੱਡੇ ਪਰਿਵਾਰ ਰਹਿੰਦੇ ਸੀ, ਸਰੂਪ ਸਿੰਘ, ਹੱਸਦੇ ਵਸਦੇ 18 ਪਰਿਵਾਰਾਂ ਦੀ ਢਾਣੀ ਸੀਗੀ। ਉੱਥੇ ਇਹਨਾਂ ਨੇ ਗਿਣੀ ਮਿਥੀ ਯੋਜਨਾ ਰਾਹੀਂ 18 ਪਰਿਵਾਰਾਂ ਦੇ 31 ਜੀਆਂ ਨੂੰ ਬੁਰੀ ਤਰ੍ਹਾਂ ਮਾਰ ਕੇ ਤੇ ਨੇੜੇ ਖੂਹ ਵਿੱਚ ਸੁੱਟ ਦਿੱਤਾ। ਇੱਕ 32ਵਾਂ ਫੌਜੀ ਸੀ ਜੋ ਦਿੱਲੀ ਤੋਂ ਹਮਲਾ ਸੁਣ ਕੇ ਡਰਦਾ ਮਾਰਾ ਟ੍ਰੇਨ ਤੇ ਚਿੱਲੜ ਪਿੰਡ ਸਿੱਖਾਂ ਦੀ ਢਾਣੀ ਸੁਣ ਕੇ ਆਇਆ, ਇੰਦਰਜੀਤ ਸਿੰਘ ਬਟਾਲਾ, ਉਹਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ। ਹੋਣ ਚਿੱਲੜ ਪਿੰਡ ਦੇ 32 ਸਿੱਖਾਂ ਨੂੰ ਬੁਰੀ ਤਰ੍ਹਾਂ ਮਾਰ ਮੁਕਾ ਕੇ ਲਾਸ਼ਾਂ ਨੂੰ ਖੁਰਦ-ਬੁਰਦ ਕਰਨ ਲਈ ਨੇੜੇ ਖੂਹੇ ਸੁੱਟ ਕੇ ਉੱਤੇ ਮਿੱਟੀ ਦਾ ਤੇਲ ਪਾ ਦਿੱਤਾ, ਜੋ ਕਿ ਬਹੁਤ ਵੱਡਾ ਵਹਿਸ਼ੀਆਨਾ ਕਾਰਾ, ਜੋ ਕਿ ਇੱਕ ਭਾਰਤੀ ਫੌਜ ਦੇ ਨੌਜਵਾਨ ਨੂੰ ਵੀ ਬਖਸ਼ਿਆ ਗਿਆ। ਸਿੱਖਾਂ ਦੀਆਂ ਭਾਰਤ ਨੂੰ ਆਜ਼ਾਦ ਕਰਾਉਣ ਲਈ 93% ਕੁਰਬਾਨੀਆਂ। ਪਰ ਬੜੇ ਹੈਰਾਨ ਦੀ ਗੱਲ ਆ ਵੀ ਇਹ ਕੋਈ ਇੱਕ ਦਿਨ ਤਾਂ ਕੰਮ ਨਹੀਂ ਹੋ ਗਿਆ। 1, 2, 3 ਨੂੰ ਨਾਨਾਵਤੀ ਕਮਿਸ਼ਨ ਦੀ ਰਿਪੋਰਟ ਦੱਸਦੀ ਆ ਵੀ ਸਭ ਤੋਂ ਪਹਿਲਾਂ ਸਿੱਖ ਕਤਲੇਆਮ ਗੁੜਗਾਉਂ ਤੋਂ ਸ਼ੁਰੂ ਹੋਇਆ।
14 ਕਮਿਸ਼ਨ ਬਣ ਗਏ ਆ। 14 ਕਮਿਸ਼ਨ ਦੇ ਬਣਨ ਦੇ ਬਾਵਜੂਦ ਹਜੇ ਤੱਕ ਕਿਸੇ ਨੇ ਇਨਸਾਫ ਨਹੀਂ ਦਿੱਤਾ। ਕੋਈ ਮਿਆਦ ਘਟਾ ਆਂਦੇ ਆ, ਕਿਤੇ ਵਧਾ ਆਂਦੇ ਆ, ਕੋਈ ਰਿਪੋਰਟਾਂ ਨਹੀਂ ਲਾਗੂ ਕਰਦੇ। ਯਾਨੀ ਕਿ ਅਜੇ ਤੱਕ ਪੀੜਤ ਪਰਿਵਾਰ ਇਨਸਾਫ ਤੋਂ ਕੋਹਾਂ ਦੂਰ ਹਨ। ਔਰ ਸੱਜਣ ਕੁਮਾਰ ਨੂੰ 41 ਸਾਲਾਂ ਬਾਅਦ ਸਜ਼ਾ ਮਿਲਣ ਤੋਂ ਬਾਅਦ ਕੁਛ ਆਸ ਬੱਝੀ ਸੀ ਵੀ ਪੀੜਤਾਂ ਨੂੰ ਨਿਆਂ ਤੇ ਇਨਸਾਫ ਮਿਲੂਗਾ, ਪਰ ਨਹੀਂ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਹਜੇ ਵੀ ਜਿਹੜੇ ਪੀੜਤ ਆ, ਉਹ ਚਾਹੇ ਉਹਨਾਂ ਨੂੰ ਮੁਆਵਜ਼ਾ ਰਾਸ਼ੀ ਆ, ਚਾਹੇ ਉਹਨਾਂ ਨੂੰ ਨੌਕਰੀਆਂ, ਚਾਹੇ ਕੋਈ ਵੀ ਆ, ਕਿਸੇ ਹਾਲਤ ਦੇ ਵਿੱਚ ਉਹਨਾਂ ਨੂੰ ਪੁੱਛਿਆ ਨਹੀਂ ਗਿਆ। ਉੱਥੋਂ ਪੀੜਤ ਕੂਚ ਕਰ ਗਿਆ, ਕੋਈ ਪਟਿਆਲੇ ਆ ਗਏ, ਰਾਮ ਸਿੰਘ ਪਟਿਆਲੇ ਆ ਗਏ ਆ, ਸਾਡੇ ਜੋਗਿੰਦਰ ਸਿੰਘ, ਪ੍ਰੇਮ ਸਿੰਘ ਲੁਧਿਆਣੇ, ਬਠਿੰਡੇ ਆ ਗਏ ਆ, ਔਰ ਗੋਪਾਲ ਸਿੰਘ ਰਵਾੜੀ ਰਹਿੰਦੇ ਆ, ਜਿਵੇਂ ਸਾਡੇ ਹਰਭਜਨ ਸਿੰਘ ਆ, ਉਹ ਪੀਲੀ ਬੰਗਾ ਰਹਿੰਦੇ ਆ, ਪਰਮਜੀਤ ਸਿੰਘ ਉੱਤਰ ਪ੍ਰਦੇਸ਼ ਰਹਿੰਦੇ ਆ। ਇਸ ਤਰ੍ਹਾਂ ਪੀੜਤ ਵੱਖੋ ਵੱਖਰੇ ਸਟੇਟਾਂ ਦੇ ਵਿੱਚ ਡਰਦੇ ਮਾਰੇ ਹਰਿਆਣੇ ਤੋਂ ਕੂਚ ਕਰ ਗਏ ਆ। ਪਰ ਜੋ ਉਸ ਸਮੇਂ ਉਹਨਾਂ ਦੇ ਘਰ ਬਾਰ ਨੂੰ ਲੁੱਟਿਆ ਗਿਆ, ਕੋਈ ਭੈਣ ਦਾ ਵਿਆਹ ਕਰਨਾ, ਕੋਈ ਭੂਆ ਦੇ ਵਿਆਹ ਕਰਨਾ ਸੀ, ਸਪੈਸ਼ਲ ਲੁੱਟ ਪੁੱਟ ਕੇ ਗੁਰਦੁਆਰਾ ਸਿੰਘ ਸਭਾ ਜੋ ਹੋਣ ਚਿੱਲੜ ਸੀ, ਉਹਨੂੰ ਵੀ ਭਾਰੀ ਨੁਕਸਾਨ ਪਹੁੰਚਾਇਆ ਗਿਆ, ਅੱਗਾਂ ਲਾਈਆਂ ਗਈਆਂ। ਇਸ ਕਰਕੇ ਵੀ ਜੋ ਹਰਿਆਣੇ ਦੀ ਨਾਇਬ ਸਿੰਘ ਸਰਕਾਰ ਆ, ਉਹ ਵੱਡੇ ਵੱਡੇ ਹੋਰਡ ਤੇ ਬੋਰਡ ਲਾ ਕੇ ਇਹ ਪ੍ਰਚਾਰ ਕਰ ਰਹੀ ਹੈ ਵੀ ਸਿੱਖ ਪਰਿਵਾਰ ਨੂੰ ਅਸੀਂ ਇਨਸਾਫ ਦੇਤਾ, ਅਸੀਂ ਨੌਕਰੀਆਂ ਦੇਵਾਂਗੇ। ਪਰ ਬਹੁਤ ਦੁੱਖ ਦੀ ਗੱਲ ਆ, 24 ਦਸੰਬਰ ਨੂੰ ਪੰਚਕੂਲਾ ਵਿਖੇ ਉਹਨਾਂ ਨੇ ਇੱਕ ਪ੍ਰਾਈਵੇਟ ਨੌਕਰੀਆਂ ਨਿਯੁਕਤੀ ਪੱਤਰ ਦੇ ਕੇ, ਆ ਸਾਡੇ ਕੋਲੇ ਆ ਨਿਯੁਕਤੀ ਪੱਤਰ ਜੋ ਉਹਨਾਂ ਨੇ ਵੰਡੇ ਆ, ਉਹ ਨਿਯੁਕਤੀ ਪੱਤਰ 20 ਤੋਂ 25,000 ਪਲੱਸ ਨੌਕਰੀਆਂ, ਇਹਦੇ 3 ਨੰਬਰ ਕਾਲਮ ਤੇ ਟਰਮੀਨੇਟ ਲਿਖਿਆ ਵੀ ਜਦੋਂ ਮਰਜ਼ੀ ਕੱਢ ਸਕਦੇ ਆ। ਇਹ ਹਰਿਆਣੇ ਦਾ ਇੱਕ ਨਗਰ ਨਿਗਮ ਆ ਜੋ ਪ੍ਰਾਈਵੇਟ ਆ, ਉਹਦੇ ਅਧੀਨ ਇਹਨਾਂ ਨੇ ਨੌਕਰੀਆਂ ਨਿਯੁਕਤੀ ਪੱਤਰ ਦਿੱਤੇ ਆ, ਪਰ ਉਹਦੇ ਤੋਂ ਪੀੜਤ ਭਾਰੀ ਨਿਰਾਸ਼ਾ। ਅਸੀਂ ਉਹ ਪੀੜਤ ਚੰਡੀਗੜ੍ਹ ਇਕੱਠੇ ਹੋ ਕੇ ਸਾਰਿਆਂ ਨੇ ਪ੍ਰੈਸ ਕਲੱਬ ਮੀਟਿੰਗ ਕੀਤੀ 2 ਜਨਵਰੀ ਨੂੰ। 10 ਜਨਵਰੀ ਨੂੰ ਅਸੀਂ ਸਿੰਘ ਸਭਾ ਗੁਰਦੁਆਰੇ ਗੁੜਗਾਉਂ ਵਿਖੇ ਮੀਟਿੰਗ ਕਰਕੇ ਜੁਆਇਨ ਕਰਨ ਵਾਲੇ, ਨਿਯੁਕਤੀ ਪੱਤਰ ਮਿਲਣ ਵਾਲੇ ਸਾਰੇ ਪੀੜਤਾਂ ਨੇ ਪ੍ਰਬੰਧਕ ਅਧਿਕਾਰੀਆਂ ਨੂੰ, ਸੰਬੰਧਿਤ ਅਧਿਕਾਰੀਆਂ ਨੂੰ ਉਹ ਨਿਯੁਕਤੀ ਪੱਤਰ ਵਾਪਸ ਕਰ ਦਿੱਤੇ, ਕਿਉਂਕਿ ਮੱਧ ਪ੍ਰਦੇਸ਼, ਯੂਪੀ, ਦਿੱਲੀ ਤਾਂ ਸਪੈਸ਼ਲ ਇਨਵੈਸਟੀਗੇਟਰ ਬਣ ਕੇ ਇਨਸਾਫ ਮਿਲ ਗਿਆ। ਉੱਥੇ ਨੌਕਰੀਆਂ ਵੀ ਪੱਕੀਆਂ ਦਿੱਤੀਆਂ, ਦੋਸ਼ੀਆਂ ਨੂੰ ਸਜ਼ਾਵਾਂ ਵੀ ਮਿਲ ਗਈਆਂ, 50,000 ਪਲੱਸ ਹਜ਼ਾਰ ਨੌਕਰੀ ਆ। ਪਰ ਇੱਥੇ ਨਾ ਇੱਕ ਪ੍ਰਾਈਵੇਟ ਵੀ 30,000, 35,000 ਨੌਕਰੀ ਦਾ ਰੇਟ ਆ, ਇਹਨਾਂ ਨੇ ਤਾਂ 20,000 ਪਲੱਸ ਕਰਕੇ ਤਾਂ ਪੀੜਤਾਂ ਨੇ ਭਾਰੀ ਨਿਰਾਸ਼ਾ ਨਾਲ ਉਹ ਜਿਹੜੇ ਨਿਯੁਕਤੀ ਪੱਤਰ ਦੇ ਨੌਕਰੀਆਂ ਵਾਪਸ ਕਰ ਦਿੱਤੀਆਂ।
ਹੁਣ ਸਰਕਾਰ ਦੇ ਅੱਗੇ ਕੀ ਮੰਗ ਹੈ ਕਿ ਲਗਾਤਾਰ ਨਿਯੁਕਤੀ ਪੱਤਰ ਨੇ ਇਹਨਾਂ ਦੇ ਉੱਪਰ ਮੋਹਰ ਲਗਾਈ ਜਾਵੇ ਜਾਂ ਇਹਦੇ ਉੱਪਰ ਕੀ ਇਜ਼ਾਫਾ ਵੀ ਕਰਨਾ ਚਾਹੁੰਦੇ?
ਅਸੀਂ ਤਾਂ ਇਹ ਜੀ ਨਿਯੁਕਤੀ ਪੱਤਰ ਉਹਨਾਂ ਨੂੰ ਵਾਪਸ ਕੀਤੇ ਉੱਪਰ ਲੈਟਰ ਲਿਖ ਕੇ ਵੀ ਇਹ ਜਿਹੜੀਆਂ ਨੌਕਰੀਆਂ ਦੂਜੇ ਰਾਜਾਂ ਦੀ ਤਰਜ਼ ਤੇ ਸਾਨੂੰ ਪੱਕੀਆਂ ਦਿੱਤੀਆਂ ਜਾਣ। ਜਿਵੇਂ 2006 ਦੇ ਵਿੱਚ ਸੰਸਦ ਭਵਨ ਦੇ ਵਿੱਚ ਇੱਕ ਰਾਹਤ ਪੈਕੇਜ ਪਾਸ ਹੋਇਆ 1984 ਪੀੜਤਾਂ ਲਈ ਵੀ ਇਹਨਾਂ ਨੂੰ ਕਮਰਸ਼ੀਅਲ ਪਲਾਟ।
ਔਰ ਸਰਕਾਰੀ ਸਹੂਲਤਾਂ ਵਾਲੀਆਂ ਨੌਕਰੀਆਂ ਤੇ ਫ੍ਰੀ ਇੰਟਰਸਟ ਲੋਨ ਦਿੱਤਾ ਜਾਵੇ। ਉਹ ਇਹਨਾਂ ਨੇ ਹਜੇ ਤੱਕ ਲਾਗੂ ਨਹੀਂ ਕੀਤਾ ਗਾ। ਪਰ ਸਾਡੀ ਇਹੀ ਕੇਂਦਰ ਤੇ ਹਰਿਆਣਾ ਸਰਕਾਰ ਨੂੰ ਮੁੜ ਅਪੀਲ ਆ ਵੀ ਇਹਦੇ ਤੇ ਮੁੜ ਵਿਚਾਰ ਕਰਕੇ, ਸਾਡੇ ਬੱਚੇ ਬਹੁਤ ਪੜ੍ਹੇ ਹੋਏ ਆ, ਇਸ ਕਰਕੇ ਵੀ ਇਹ ਨੌਕਰੀਆਂ ਪੱਕੀਆਂ ਦਿੱਤੀਆਂ। ਜੋ ਵੀ ਦੋਸ਼ੀ ਸ਼ਰੇਆਮ ਖੁੱਲ੍ਹੇ ਫਿਰਦੇ ਆ, ਜਿਵੇਂ ਟੀਪੀ ਗਰਗ ਕਮਿਸ਼ਨ ਬਣਿਆ ਸੀ ਸਾਡੇ ਹੋਣ ਚ ਸਿੱਖ ਇਨਸਾਫ ਕਮੇਟੀ ਦੇ ਉਦਮ ਸਦਕਾ ਮਾਨਯੋਗ ਹਾਈ ਕੋਰਟ ਦੀ ਹੁਕਮਾਂ ਤੇ, ਜਿਹਦੇ ਹਿਸਾਰ ਵਿਖੇ ਟੀਪੀ ਗਰਗ ਕਮਿਸ਼ਨ ਦਾ ਹੈੱਡ ਆਫਿਸ ਬਣਿਆ ਸੀਗਾ, 4.5 ਸਾਲ ਚੱਲਿਆ, ਉਹਨੇ ਮੁਆਵਜ਼ਾ ਤਾਂ ਦੇਤਾ 22 ਕਰੋੜ 60 ਲੱਖ, ਜੋ ਕਿ ਊਠ ਦੇ ਮੂੰਹ ਵਿੱਚ ਜੀਰੇ ਵਾਲਾ ਕੰਮ ਸੀ, ਪਰ ਥੋੜ੍ਹਾ ਜਿਹਾ ਮਲ੍ਹਮ ਪੱਟੀ ਦਾ ਕੰਮ ਤਾਂ ਕਰ ਗਿਆ, ਪਰ ਉਹ 26 ਸਾਲਾਂ ਬਾਅਦ ਮੁਆਵਜ਼ਾ ਮਿਲਿਆ, ਉਹ ਮਿਸ਼ਰਤ ਵਿਆਜ ਹੀ ਕਿੰਨਾ ਬਣਦਾ? ਪੀੜਤਾਂ ਦੀਆਂ 176 ਫਾਈਲਾਂ ਉੱਥੇ ਲੱਗੀਆਂ ਸੀ, 176 ਦੇ 200 ਫਾਈਲਾਂ। ਉਹਨਾਂ ਨੇ ਮੁਆਵਜ਼ਾ ਲਿਖਤਾਂ ਵਿੱਚ ਇਹ ਲਿਖਿਆ ਉਹਨਾਂ ਨੇ ਵੀ ਜਿਹੜੇ ਉਸ ਸਮੇਂ ਦੇ ਦੋਸ਼ੀ ਰਾਮ ਕੁਮਾਰ, ਰਾਮ ਭੁਜ, ਸਤਿੰਦਰ ਕੁਮਾਰ, 134 ਨੰਬਰ ਪੇਜ ਤੇ ਲਿਖਿਆ ਟੀਪੀ ਗਰਗ ਕਮਿਸ਼ਨ ਜਸਟਿਸ ਨੇ, ਕਮਿਸ਼ਨ ਨੇ ਵੀ ਇਹਨਾਂ ਨੂੰ ਹਰਿਆਣਾ ਦੀ ਉਸ ਸਮੇਂ ਦੀ ਖੱਟਰ ਸਰਕਾਰ ਸੀ ਵੀ ਦੋਸ਼ੀਆਂ ਨੂੰ ਸਜ਼ਾਵਾਂ ਦੇਣ, ਇਹਨਾਂ ਨੇ ਪੈਨਸ਼ਨਾਂ ਬੰਦ ਕਰੀਆਂ ਜਾਣ, ਪਰ ਨਹੀਂ, ਉਹ ਦੋਸ਼ੀ ਅੱਜ ਵੀ ਸ਼ਰੇਆਮ ਖੁੱਲ੍ਹੇਆਮ ਫਿਰਦੇ ਹਨ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਮੁਆਵਜ਼ਾ ਜ਼ਰੂਰ ਮਿਲ ਗਿਆ ਜੋ ਕਿ ਮਲ੍ਹਮ ਪੱਟੀ ਦਾ ਕੰਮ ਕਰ ਗਿਆ।
ਹੁਣ ਜਿਹੜਾ ਦਿੱਲੀ ਦੇ ਵਿੱਚ ਸੰਘਰਸ਼ ਕੀਤਾ ਜਾ ਰਿਹਾ, ਕੀ ਸੰਘਰਸ਼ ਹੈ, ਕੀ ਉਹਦੀ ਰੂਪਰੇਖਾ ਤਿਆਰ ਕੀਤੀ ਗਈ?
ਹੋਣ ਚੱਲ ਸਿੱਖ ਇਨਸਾਫ ਕਮੇਟੀ ਨੇ ਪੀੜਤਾਂ ਦੇ ਸਹਿਯੋਗ ਨਾਲ ਵੀ ਹੁਣ ਅਸੀਂ ਟਿਕ ਕੇ ਨਹੀਂ ਬੈਠਾਂਗੇ। 42 ਸਾਲ ਬਹੁਤ ਹੁੰਦੇ ਆ, ਕੋਈ ਸਿੱਖ ਕੌਮ ਭੀਖ ਨਹੀਂ ਮੰਗਦੀ। ਅਸੀਂ ਉਹ ਸੰਸਦ ਭਵਨ ਚੱਲਦਾ ਕਰਕੇ ਅਸੀਂ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਅਸੀਂ ਦਿੱਲੀ ਜੰਤਰ ਮੰਤਰ ਚੌਂਕ ਦੇ ਵਿੱਚ 12 ਫਰਵਰੀ ਨੂੰ ਇੱਕ ਧਰਨਾ ਰੋਸ ਪ੍ਰਦਰਸ਼ਨ ਰੱਖਿਆ, ਜੋ ਕਿ ਉੱਥੋਂ ਜੰਤਰ ਮੰਤਰ ਤੋਂ ਇਕੱਠੇ ਹੋ ਕੇ ਸੰਸਦ ਭਵਨ ਵੱਲ ਕੂਚ ਕਰਾਂਗੇ, ਤਾਂ ਕਿ ਜਿਹੜੀ ਸਾਡੀ ਆਵਾਜ਼ ਆ ਤੁਹਾਡੇ ਮੀਡੀਏ ਰਾਹੀਂ ਔਰ ਸੰਸਦ ਭਵਨ ਉਹ ਬਾਹਰਲੇ ਵਿਦੇਸ਼ਾਂ ਤੱਕ, ਸਾਰੇ ਵਰਲਡ ਲੈਵਲ UNO ਤੱਕ ਵੀ ਜਾਵਾਂਗੇ, ਜਾਵੇ, ਤਾਂ ਕਿ ਜਿਹੜੀ ਕੇਂਦਰ ਤੇ ਸੂਬੇ ਦੀਆਂ ਸਰਕਾਰਾਂ ਸੁੱਤੀਆਂ ਪਈਆਂ, ਉਹਨਾਂ ਨੂੰ ਕੁੰਭ ਦੀ ਨੀਂਦ ਜਗਾਇਆ ਜਾ ਸਕੇ ਤੇ ਜੋ ਪੀੜਤ ਪਰਿਵਾਰਾਂ ਦੀਆਂ ਇੰਨੇ ਸਮੇਂ ਤੋਂ ਲੰਮੀਆਂ ਮੰਗਾਂ, ਉਹਨਾਂ ਨੂੰ ਪੂਰਨ ਕਰਾਇਆ ਜਾਵੇ। ਅਸੀਂ ਇਹ ਮੰਗ ਕਰਦੇ ਹਾਂ ਵੀ ਦੂਜੇ ਰਾਜਾਂ ਦੀ ਤਰਜ਼ ਤੇ ਹਰਿਆਣਾ ਸਿੱਖ ਕਤਲੇਆਮ ਦੇ ਪੀੜਤਾਂ ਨੂੰ ਸਪੈਸ਼ਲ ਇਨਵੈਸਟੀਗੇਸ਼ਨ ਬਣਾ ਕੇ, ਰੀਓਪਨ ਮੁਕੱਦਮੇ ਦਰਜ ਕਰਕੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਸਿੱਟਿਆ ਜਾਵੇ ਤੇ ਪੀੜਤਾਂ ਨੂੰ ਇਨਸਾਫ ਦਿੱਤਾ ਜਾਵੇ।
ਕਿਹੜੀ ਜਥੇਬੰਦੀਆਂ ਨਾਲ ਤੁਹਾਡੇ ਸਾਥ ਦੇ ਰਹੀਆਂ ਨੇ, ਕੌਣ ਉੱਥੇ ਨਾਲ ਪਹੁੰਚੇਗਾ? ਕੀ ਕੋਈ ਸਿੱਖ ਐਸਜੀਪੀਸੀ ਜਾਂ ਹੋਰ ਜਥੇਬੰਦੀ ਤੁਹਾਡੇ ਨਾਲ ਨੇ ਇਸ ਮਾਮਲੇ ਵਿੱਚ?
ਇਸ ਟਾਈਮ ਅਸੀਂ ਹੋਣ ਚੱਲਣ ਸਿੱਖ ਇਨਸਾਫ ਕਮੇਟੀ ਸਪੈਸ਼ਲ 1984 ਪੀੜਤਾਂ ਨਾਲ ਹੀ ਪਹਿਲਾਂ ਅਸੀਂ ਮੀਟਿੰਗ ਰੱਖੀ ਆ, ਆਪਦੇ ਤੌਰ ਤੇ ਹੀ ਮੁਜ਼ਾਹਰਾ ਕਰ ਰਹੇ ਹਾਂ, ਕਿਉਂਕਿ ਪੀਐਮ ਪ੍ਰਧਾਨ ਮੰਤਰੀ ਮੋਦੀ ਦੇ ਨਾਂ ਤੇ ਮੰਗ ਪੱਤਰ ਦੇ ਰਹੇ ਹਾਂ। ਇਸ ਤੋਂ ਬਾਅਦ ਅਸੀਂ ਜੇ ਸਰਕਾਰ ਨਾ ਜਾਗੀ, ਅਗਲੇ ਸੈਸ਼ਨ ਦੇ ਵਿੱਚ ਅਸੀਂ ਇਹਦੇ ਬਾਰੇ ਵੱਡੇ ਮੁੱਦੇ ਸੰਘਰਸ਼ ਦੀ ਰੂਪਰੇਖਾ ਤਿਆਰ ਕਰਾਂਗੇ, ਜੋ ਕਿ ਸਾਰੀਆਂ ਕਿਸਾਨ ਤੇ ਧਾਰਮਿਕ ਜਥੇਬੰਦੀਆਂ ਨਾਲ ਇੱਕ ਉਹ ਵੱਡੇ ਅੰਦੋਲਨ ਦੇ ਰੂਪ ਦੇ ਵਿੱਚ ਜਿਹੜਾ ਸੰਘਰਸ਼ ਛੇੜਿਆ ਜਾਊਗਾ। ਇਸ ਸੰਬੰਧ ਅਸੀਂ ਤਾਂ ਇੰਨਾ ਹੀ ਹਜੇ ਕਰ ਰਹੇ ਹਾਂ ਵੀ ਸਰਕਾਰ ਨੂੰ ਜਗਾਈਏ, ਜੋ ਸਰਕਾਰ, ਕੇਂਦਰ ਸਰਕਾਰ ਤੇ ਹਰਿਆਣਾ ਦੀ ਨਾਇਬ ਸਿੰਘ ਸੈਣੀ ਸਰਕਾਰ ਸੁੱਤੀ ਪਈ ਆ, ਜੋ ਕਿ ਐਵੇਂ ਝੂਠੇ ਸਰਾਸਰ ਧੋਖਾ ਕੀਤਾ ਨਿਯੁਕਤੀ ਪੱਤਰ ਦੇ ਕੇ। ਆਹ ਜਿਹੜਾ ਸੰਸਦ ਭਵਨ ਦੇ ਵਿੱਚ ਰਹਿਤ ਪੈਕੇਜ ਪਾਸ ਕੀਤਾ ਸੀਗਾ ਮਨਮੋਹਨ ਸਿੰਘ ਸਰਕਾਰ ਨੇ। ਇਹਦੇ ਵਿੱਚ ਸਾਰੀਆਂ ਸਹੂਲਤਾਂ, ਅਸੀਂ ਇਹਨੂੰ ਲਾਗੂ ਕਰਾਉਣ ਲਈ ਵੀ ਇੱਕ ਵਿਸ਼ਾ ਰੱਖਿਆ ਵੀ ਇਹਨੂੰ ਵੀ ਲਾਗੂ ਕਰਾਇਆ ਜਾਵੇ। ਇਸ ਕਰਕੇ ਵੀ ਅਸੀਂ ਇਹਦਾ ਸੰਘਰਸ਼ ਆ ਉਹ ਦਿੱਲੀ 12 ਫਰਵਰੀ ਨੂੰ ਕਰ ਰਹੇ ਹਾਂ। ਉਸ ਤੋਂ ਬਾਅਦ ਅਸੀਂ ਨਾਇਬ ਸਿੰਘ ਜੋ ਸੈਣੀ ਮੁੱਖ ਮੰਤਰੀ ਹਰਿਆਣੇ ਦਾ, ਉਹਦੇ ਨਿਵਾਸ ਤੇ ਚੰਡੀਗੜ੍ਹ ਘਿਰਾਓ ਕਰਾਂਗੇ, ਚਾਹੇ ਸਾਨੂੰ ਹਰਿਆਣੇ ਉਹਦੇ ਰਿਹਾਇਸ਼ ਤੇ ਕਰਨਾ ਪਵੇ। ਹੁਣ ਅਸੀਂ ਟਿਕ ਕੇ ਨਹੀਂ ਬੈਠਾਂਗੇ। ਪੀੜਤਾਂ ਵਿੱਚ ਭਾਰੀ ਨਿਰਾਸ਼ਾ ਹੈ ਵੀ 42 ਸਾਲ ਕੋਈ ਥੋੜ੍ਹੇ ਨਹੀਂ ਹੁੰਦੇ, 42 ਸਾਲਾਂ ਬਾਅਦ ਵੀ ਅੱਜ ਸਾਨੂੰ ਸੰਘਰਸ਼ ਕਰਨਾ ਪੈ ਰਿਹਾ ਔਰ ਕੇਂਦਰ ਦੇ ਵਿੱਚ ਉਹਨਾਂ ਦੇ ਵੱਡੇ ਵੱਡੇ ਗੋਦੀ ਮੀਡੀਆ ਇਹ ਦਿਖਾ ਰਿਹਾ ਵੀ ਆਹ ਦੇਤਾ ਪੀੜਤਾਂ ਨੂੰ, ਆਹ ਕਰਤਾ। ਨਹੀਂ, ਹਰਿਆਣਾ ਦੇ ਪੀੜਤ ਇਨਸਾਫ ਤੋਂ ਹਜੇ ਵੀ ਕੋਹਾਂ ਦੂਰ ਹਨ।